ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਮਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੇ ਸੂਟ ਹੋਣਗੇ ਬਰਬਰੀ ਸਟੱਫ ਦੇ ਵਿੱਚ, ਸ਼ਰਟ ਆਏਗੀ ਬਰਬਰੀ ਦੀ, ਬਹੁਤ ਸੋਹਣੀ ਪ੍ਰਿੰਟਿੰਗ ਆ, ਠੀਕ ਹੈ ਜੀ। ਡਿਫਰੈਂਟ ਪ੍ਰਿੰਟਿੰਗ ਮਿਲੇਗੀ, ਡਿਫਰੈਂਟ ਨੈਕ ਲਾਈਨ ਮਿਲੇਗੀ ਔਰ ਇਹ ਪੈਨਲਿੰਗ ਵਾਲਾ ਸੂਟ ਹੋਏਗਾ। ਸੈਂਟਰ ਦੇ ਵਿੱਚ ਵੱਡੇ ਫਲਾਵਰ ਆਉਣਗੇ। ਨੈਕ ਲਾਈਨ ਦੀ ਤੁਸੀਂ ਐਮਬ੍ਰੋਇਡਰੀ ਚੈੱਕ ਕਰਨੀ ਆ, ਬਹੁਤ ਸੋਹਣੀ, ਠੀਕ ਆ। ਪਰਲ ਦਾ ਵਰਕ ਆਏਗਾ, ਨਾਟ ਥ੍ਰੈਡ ਵਰਕ ਵਿਦ ਸਤਾਰਾ ਆਏਗਾ, ਰੇਸ਼ਮ ਦਾ ਪੂਰਾ ਪੂਰਾ ਕੰਮ ਆਏਗਾ, ਠੀਕ ਹੈ ਜੀ। ਤੇ ਇਸ ਦੇ ਵਿੱਚ ਤੁਹਾਨੂੰ ਜਰੀ ਦਾ ਕੋਈ ਕੰਮ ਨਹੀਂ ਮਿਲੇਗਾ, ਇੱਕਦਮ ਸੌਫਟ ਜਿਹਾ ਵਰਕ ਆ, ਠੀਕ ਹੈ। ਨਾਲ ਆਏਗਾ ਗ੍ਰੀਨ ਕਲਰ ਦਾ silk muslin, pure silk muslin ਦਾ ਬਾਟਮ, ਠੀਕ ਹੈ। ਤੇ ਬਾਟਮ ਤੇ ਵੀ ਵਰਕ ਆਏਗਾ, ਪੌਂਚੇ ਵਰਕ ਵਾਲਾ ਸੂਟ ਆ, ਹੈਵੀ ਨੈਕ ਲਾਈਨ ਵਾਲਾ ਸੂਟ ਆਏਗਾ ਔਰ ਪੈਨਲਿੰਗ ਆਏਗੀ। ਨਾਲ ਆਏਗਾ ਲਾਈਨਿੰਗ ਮਸਲੀਨ ਦਾ ਦੁਪੱਟਾ, ਖੁੱਲੇ ਡੁੱਲੇ ਦੁਪੱਟੇ ਹੋਣਗੇ। ਦੁਪੱਟਿਆਂ ਦੀ ਵਿਡਥ ਲੈਂਥ ਤੁਸੀਂ ਚੈੱਕ ਕਰ ਸਕਦੇ ਆ। ਫੋਰ ਸਾਈਡਡ ਤੁਹਾਨੂੰ ਲੈਸ ਦੀ ਫਿਨਿਸ਼ਿੰਗ ਮਿਲੇਗੀ। ਕਲਰ ਬਹੁਤ ਸੋਹਣੇ ਆ ਇਸ ਦੇ ਵਿੱਚ, ਠੀਕ ਹੈ। ਸਭ ਤੋਂ ਪਹਿਲੇ ਆ ਗਿਆ ਗ੍ਰੀਨ ਕਲਰ, ਠੀਕ ਹੈ। ਸਭ ਤੋਂ ਪਹਿਲੇ ਗ੍ਰੀਨ ਕਲਰ ਆਏਗਾ ਤੇ ਉਸ ਤੋਂ ਅਗਲਾ ਤੁਸੀਂ ਚੈੱਕ ਕਰਨਾ ਆ ਬਹੁਤ ਸੋਹਣਾ ਜਿਹਾ ਕਲਰ, ਗ੍ਰੇ ਸ਼ੇਡ ਆਏਗੀ, ਠੀਕ ਹੈ। ਗ੍ਰੇ ਸ਼ੇਡ ਆਏਗੀ ਔਰ ਇਹਨਾਂ ਦੀ ਨੈਕ ਲਾਈਨ ਦੀ ਡਿਜ਼ਾਈਨਿੰਗ ਥੋੜੀ ਥੋੜੀ ਡਿਫਰੈਂਟ ਵੀ ਆਏਗੀ, ਕਈਆਂ ਦੀ ਸੇਮ ਵੀ ਆਏਗੀ, ਠੀਕ ਹੈ। ਪ੍ਰਿੰਟਿੰਗ ਦੇਖੋ ਤੁਸੀਂ ਸਭ ਤੋਂ ਪਹਿਲੇ, ਬਹੁਤ ਸੋਹਣੇ ਉੱਪਰ ਕਲਰ ਲੱਗੇ ਨੇ, ਜਿਵੇਂ ਪਰਪਲ ਕਲਰ ਆ ਗਿਆ, ਲਾਈਟ ਸਕਾਈ ਕਲਰ ਆ ਗਿਆ, ਥੋੜੀ ਕਰੀਮ ਟੋਨ ਦੀ ਪ੍ਰਿੰਟਿੰਗ ਆ, ਫਲਾਵਰਿੰਗ ਵਾਲੀ ਪ੍ਰਿੰਟਿੰਗ ਆਏਗੀ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਇਹ ਸੇਮ ਪ੍ਰਿੰਟਿੰਗ ਦੇ ਵਿੱਚ। ਤੇ ਇਸ ਦੀ ਨੈਕ ਲਾਈਨ ਤੁਸੀਂ ਦੇਖੋ ਬਹੁਤ ਸੋਹਣੀ ਬਣਾਈ ਆ, ਠੀਕ ਹੈ। ਇਹਦੇ ਵਿੱਚ ਨਾਟ ਥ੍ਰੈਡ ਵਰਕ ਵਿਦ ਸਤਾਰਾ ਜਿਹੜਾ ਜ਼ਿਆਦਾ ਹਾਈਲਾਈਟ ਹੋ ਰਿਹਾ ਆ ਤੇ ਬਹੁਤ ਸੋਹਣੀ ਲੁੱਕ ਚੈੱਕ ਕਰ ਸਕਦੇ ਆ ਤੁਸੀਂ। ਗ੍ਰੇ ਕਲਰ, ਕਰੀਮ ਕਲਰ ਦੀ ਐਮਬ੍ਰੋਇਡਰੀ ਦਾ ਵਰਕ ਆਏਗਾ ਤੇ ਪੈਨਲਿੰਗ, ਡਬਲ ਪੈਨਲਿੰਗ ਆਏਗੀ, ਫਲਾਵਰਸ ਆਉਣਗੇ ਵੱਡੇ। ਇਹ ਤੁਹਾਨੂੰ ਮਿਲੇਗੀ ਇਸ ਦੀ ਬਾਟਮ, ਠੀਕ ਹੈ। ਪੌਂਚੇ ਤੇ ਪੂਰਾ ਵਰਕ ਆਏਗਾ, ਹੈਵੀ ਪੌਂਚਾ ਵਰਕ ਹੈ, ਵੱਡਾ ਫਲਾਵਰ ਨਾਲ ਵੇਲ ਦੇ ਨਾਲ ਫਿਨਿਸ਼ਿੰਗ ਆਏਗੀ। ਨਾਲ ਦੁਪੱਟੇ ਜਿਹੜੇ ਇਹਦੇ ਕੋਟਾ ਦੇ ਲੱਗੇ ਹੋਏ ਆ, ਡਿਜ਼ਾਈਨਰ ਦੁਪੱਟੇ ਆਉਣਗੇ, ਫੋਰ ਸਾਈਡਡ ਲੈਸ ਵੀ ਆਏਗੀ ਔਰ ਬਹੁਤ ਸੋਹਣੀ ਮਿਡਲ ਦੇ ਵਿੱਚ ਵੀ ਇਸ ਤਰ੍ਹਾਂ ਤੁਹਾਨੂੰ ਪੈਨਲਿੰਗ ਮਿਲੇਗੀ ਲੈਸ ਦੇ ਵਰਕ ਦੀ, ਠੀਕ ਹੈ ਜੀ। ਕਲਰ ਵੀ ਏ ਵਨ ਨੇ, ਬਹੁਤ ਸੋਹਣੇ ਸੂਟ ਆ। ਅੱਜ ਦੇ ਸੂਟਾਂ ਦਾ ਰੇਟ ਹੋਏਗਾ ਦੋ ਦੋ ਨੌਂ ਪੰਜ, ਬਾਈ ਸੌ ਪਚਾਨਵੇਂ ਦੇ ਤੁਸੀਂ ਇਹ ਸੂਟ ਲੈ ਸਕਦੇ ਆ। ਬੁਕਿੰਗ ਦਾ ਨੰਬਰ ਸੱਤ ਅੱਠ ਇੱਕ ਚਾਰ ਤਿੰਨ ਪੰਜ ਦੋ ਅੱਠ ਦੋ ਦੋ ਹੈਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਦੇਣੀ ਹੈ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਠੀਕ ਹੈ ਜੀ। ਅਗਲਾ ਤੁਸੀਂ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਆ, ਹਾਈਲਾਈਸ਼ਨ ਬਹੁਤ ਸੋਹਣੀ ਹੋ ਰਹੀ ਆ। ਬੇਸ ਆਏਗਾ ਬਲੈਕ ਕਲਰ ਦੇ ਵਿੱਚ, ਉੱਪਰ ਪ੍ਰਿੰਟਿੰਗ ਆਏਗੀ, ਪੀਚ ਕਲਰ ਆ ਗਿਆ, ਸਕਾਈ ਕਲਰ ਆ ਗਿਆ, ਥੋੜਾ ਪਿੰਕ, ਹੌਟ ਪਿੰਕ ਕਲਰ ਆ ਗਿਆ, ਬਹੁਤ ਸੋਹਣਾ ਪ੍ਰਿੰਟ ਆ। ਔਰ ਇਸ ਤਰ੍ਹਾਂ ਤੁਹਾਨੂੰ ਡਬਲ ਪੈਨਲਿੰਗ ਦੇ ਨਾਲ ਸੂਟ ਮਿਲੇਗਾ ਤੇ ਨਾਲ ਫਲਾਵਰਸ ਆਏਗਾ। ਤੇ ਇਸ ਦੀ ਜਿਹੜੀ ਤੁਹਾਨੂੰ ਚੈੱਕ ਕਰਾਉਂਦੇ ਆ ਇਸ ਦੀ ਨੈਕ ਲਾਈਨ, ਬਹੁਤ ਸੋਹਣੀ ਨੈਕ ਲਾਈਨ ਆ, ਪੂਰਾ ਨਾਟ ਥ੍ਰੈਡ ਵਰਕ ਵਿਦ ਸਤਾਰੇ ਦੇ ਨਾਲ ਜੜਿਆ ਹੋਇਆ ਆ, ਠੀਕ ਹੈ ਜੀ। ਸਾਰਾ ਹੈਂਡ ਦਾ ਕੰਮ ਆ ਇਹਦੇ ਵਿੱਚ, ਮਸ਼ੀਨ ਦਾ ਵੀ ਕੰਮ ਆਏਗਾ, ਹੈਂਡ ਦਾ ਵੀ ਪੂਰਾ ਪੂਰਾ ਵਰਕ ਆਏਗਾ। ਬਲੈਕ ਕਲਰ ਦੇ ਵਿੱਚ ਪਿਓਰ ਮਸਲੀਨ ਦਾ ਇਸ ਦੇ ਨਾਲ ਬਾਟਮ ਆਏਗਾ, ਠੀਕ ਹੈ। ਤੇ ਬਾਟਮ ਤੇ ਅਗਰ ਤੁਸੀਂ ਨਹੀਂ ਵੀ ਲਾਈਨਿੰਗ ਲਗਾਉਣੀ ਤੇ ਤਾਂ ਵੀ ਇਹ ਬਾਟਮ ਜਿਹੜਾ ਚੱਲ ਜਾਏਗਾ।
ਨਾਲ ਆਏਗਾ ਕੋਟਾ ਦਾ ਦੁਪੱਟਾ ਔਰ ਦੁਪੱਟੇ ਦੀ ਜਿਹੜੀ ਵਿਡਥ ਲੈਂਥ ਜਿਹੜੀ ਆ ਇੱਕਦਮ ਪ੍ਰੋਪਰ ਤੋਂ ਵੀ ਉੱਪਰ ਆਏਗੀ, ਰੈਗੂਲਰ ਲੈਂਥ ਵਾਲਿਆਂ ਤੋਂ ਵੀ ਉੱਪਰ ਵਾਲੀ ਲੈਂਥ ਮਿਲੇਗੀ ਤੁਹਾਨੂੰ, ਕਿਉਂਕਿ ਡਿਜ਼ਾਈਨਰ ਪੀਸ ਨੇ। ਡਿਜ਼ਾਈਨਰ ਪੀਸ ਦੇ ਵਿੱਚ ਜਿਹੜਾ ਆ ਦੁਪੱਟਿਆਂ ਦੀ ਲੈਂਥ ਜਿਹੜੀ ਆ ਉਹ ਐਕਸਟਰਾ ਹੁੰਦੀ ਆ। ਤੇ ਇਹ ਬਲੈਕ ਕਲਰ ਦਾ ਸੂਟ ਆ, ਬਲੈਕ ਕਲਰ ਦੀ ਇਸ ਦੀ ਬੇਸ ਆਏਗਾ, ਸੇਮ ਟੂ ਸੇਮ ਟੋਨ ਦਾ ਸਾਰਾ ਸੂਟ ਜਾਏਗਾ, ਠੀਕ ਹੈ। ਦੋ ਦੋ ਨੌਂ ਪੰਜ ਪ੍ਰਾਈਸ ਆਏਗਾ ਅੱਜ ਦੇ ਸੂਟਾਂ ਦਾ, ਬਰਬਰੀ ਫੈਬਰਿਕ ਆਏਗਾ। ਅਗਲਾ ਜਿਹੜਾ ਪ੍ਰਿੰਟ ਆ ਉਹ ਬਹੁਤ ਸੋਹਣਾ ਆ, ਇਹ ਆ ਗਿਆ ਬਾਰਡਰ ਲਾਈਨ ਵਾਲਾ ਸੂਟ, ਠੀਕ ਹੈ ਜੀ। ਪਹਿਲੇ ਤੁਹਾਨੂੰ ਨੈਕ ਲਾਈਨ ਵਾਲੇ ਸੂਟ ਦਿਖਾਏ ਆ, ਹੁਣ ਦਿਖਾ ਰਹੇ ਆ ਬਾਰਡਰ ਲਾਈਨ ਵਾਲੇ ਸੂਟ। ਗ੍ਰੀਨ ਕਲਰ ਹੈ, ਪਿਸਤਾ ਕਲਰ ਆਏਗਾ ਔਰ ਪ੍ਰਿੰਟਿੰਗ ਤੁਸੀਂ ਚੈੱਕ ਕਰਨੀ ਆ, ਬਹੁਤ ਸੋਹਣੀ, ਠੀਕ ਹੈ। ਬਰਬਰੀ ਹੀ ਫੈਬਰਿਕ ਆਏਗਾ ਅੱਜ ਦੀ ਸਾਰੀ ਕਲੈਕਸ਼ਨ ਦਾ। ਪੈਨਲਿੰਗ ਆਏਗੀ, ਰੈਕਟੈਂਗਲ ਸ਼ੇਪ ਪੈਨਲਿੰਗ ਆਏਗੀ, ਬਾਰਡਰ ਲਾਈਨ ਜਿਹੜੀ ਆ ਉਹ ਹੈਵੀ ਆਏਗੀ ਇਸ ਦੇ ਵਿੱਚ, ਨਾਟ ਥ੍ਰੈਡ ਵਰਕ ਵਿਦ ਸਤਾਰਾ ਆਏਗਾ, ਠੀਕ ਹੈ। ਤੇ ਨਾਲ ਆ ਗਿਆ ਇਸ ਦਾ ਬਾਟਮ, ਸਿਲਕ ਮਸਲੀਨ ਦਾ ਬਾਟਮ ਹੈ, ਇਹਦੇ ਨਾਲ ਲਾਈਨਿੰਗ ਲੱਗੇਗੀ, ਠੀਕ ਹੈ। ਇਸ ਤਰ੍ਹਾਂ ਫਲਾਵਰਿੰਗ ਆਏਗੀ ਬਹੁਤ ਸੋਹਣੀ ਤੇ ਨਾਲ ਆਏਗਾ ਦੁਪੱਟਾ, ਹੈਵੀ ਦੁਪੱਟਾ ਜਾਂ ਮਸਲੀਨ ਦਾ, ਠੀਕ ਹੈ। ਹੈਵੀ ਦੁਪੱਟਾ ਆਏਗਾ, ਟੈਬੀ ਮਸਲੀਨ ਦਾ ਦੁਪੱਟਾ ਇਹ ਵਾਲਾ, ਠੀਕ ਹੈ। ਟੈਬੀ ਮਸਲੀਨ ਦਾ ਦੁਪੱਟਾ ਆ, ਬਹੁਤ ਸੋਹਣੇ ਦੁਪੱਟੇ ਨੇ ਔਰ ਪਲੇਨ ਦੁਪੱਟਾ ਹੋਏਗਾ, ਪਲੇਨ ਬਾਟਮ ਆਏਗਾ, ਪ੍ਰਿੰਟਡ ਆਏਗੀ ਇਸ ਦੀ ਸ਼ਰਟ ਵਿਦ ਐਮਬ੍ਰੋਇਡਰੀ, ਪੌਂਚੇ ਵਰਕ ਵੀ ਆਏਗਾ ਔਰ ਕਲਰ ਵੀ ਬਹੁਤ ਸੋਹਣਾ, ਹਰ ਇੱਕ ਏਜ ਗਰੁੱਪ ਇਹ ਵਾਲਾ ਕਲਰ ਵੀਅਰ ਕਰ ਸਕਦਾ ਆ। ਅਗਲਾ ਇਸ ਦੇ ਵਿੱਚ ਕਲਰ ਆ ਗਿਆ ਜੇ ਪਿੰਕ ਕਲਰ, ਦੇਖੋ ਕਿੰਨਾ ਸੋਹਣਾ ਕਲਰ ਆ ਔਰ ਐਮਬ੍ਰੋਇਡਰੀ ਦਾ ਵਰਕ ਵੀ ਬਹੁਤ ਸੋਹਣਾ, ਠੀਕ ਹੈ। ਪਿੰਕ ਕਲਰ ਆ, ਬਹੁਤ ਸੋਹਣੀ ਸ਼ੇਡ ਆ। ਲੁੱਕ ਤੁਸੀਂ ਦੇਖਣੀ ਆ, ਥੋੜੀ ਕੱਟ ਵਰਕ ਵਾਲੀ ਜਿਹੜੀ ਐਮਬ੍ਰੋਇਡਰੀ ਆਏਗੀ ਇਸ ਤੇ, ਬਾਰਡਰ ਲਾਈਨ ਦੇ ਉੱਪਰ ਵੇਲਸ ਆਏਗੀ ਔਰ ਇਹ ਜਿਹੜੇ ਬਾਕਸ ਬਣੇ ਆ ਸਕੁਅਰ ਟਾਈਪ, ਇਹ ਬਹੁਤ ਹੀ ਵਧੀਆ ਹਾਈਲਾਈਟ ਕਰਦੇ ਪਏ ਆ ਐਮਬ੍ਰੋਇਡਰੀ ਨੂੰ। ਕਲਰ ਵੀ ਬਹੁਤ ਸੋਹਣਾ ਹੈ ਔਰ ਐਮਬ੍ਰੋਇਡਰੀ ਦਾ ਪੈਟਰਨ ਬਹੁਤ ਸੋਹਣਾ ਹੈ, ਠੀਕ ਹੈ ਜੀ। ਪੈਨਲਿੰਗ ਵਾਲਾ ਸੂਟ ਹੈ, ਹੈਵੀ ਬਾਰਡਰ ਲਾਈਨ ਆਏਗੀ, ਮਿਡਲ ਦੇ ਵਿੱਚ ਫਲਾਵਰਸ ਆਉਣਗੇ, ਸੇਮ ਟੂ ਸੇਮ ਤੁਹਾਨੂੰ ਵੱਡੇ ਫਲਾਵਰ ਤੇ ਨਾਲ ਵੇਲ ਮਿਲੇਗੀ ਬਾਜੂ ਤੇ, ਠੀਕ ਹੈ। ਪ੍ਰਿੰਟਿੰਗ ਤੁਸੀਂ ਦੇਖਣੀ ਆ, ਫਲਾਵਰਿੰਗ ਵਾਲੀ ਪ੍ਰਿੰਟਿੰਗ ਬਹੁਤ ਚੱਲਦੀ ਪਈ ਆ, ਠੀਕ ਹੈ ਜੀ। ਚਾਹੇ ਤੁਸੀਂ ਇਕੱਲੇ ਪ੍ਰਿੰਟਡ ਸੂਟ ਲੈ ਲਓ, ਚਾਹੇ ਉੱਪਰ ਵਰਕ ਵਾਲੇ ਲੈ ਲਓ। ਤੇ ਨਾਲ ਆਏਗਾ ਪਲੇਨ ਸੂਟ, ਪਲੇਨ ਬਾਟਮ, ਠੀਕ ਹੈ। ਪਲੇਨ ਬਾਟਮ ਹੈ, ਬਹੁਤ ਸੋਹਣਾ, ਪਿਓਰ ਦਾ ਹੀ ਫੈਬਰਿਕ ਆਏਗਾ, ਪਿਓਰ ਮਸਲੀਨ ਦਾ ਪਲੇਨ ਬਾਟਮ ਆਏਗਾ ਤੇ ਦੁਪੱਟਾ ਬਹੁਤ ਸੋਹਣਾ ਆ, ਠੀਕ ਹੈ। ਦੁਪੱਟੇ ਦੀ ਤੁਸੀਂ ਲੁੱਕ ਚੈੱਕ ਕਰਨੀ ਆ, ਪਿੰਕ ਕਲਰ ਦਾ ਦੁਪੱਟਾ ਆਏਗਾ, ਠੀਕ ਹੈ। ਟੈਬੀ ਮਸਲੀਨ ਦਾ ਹੀ ਦੁਪੱਟਾ ਹੋਏਗਾ। ਬਹੁਤ ਹੀ ਸੋਹਣੇ ਜੇ ਡਿਫਰੈਂਟ ਡਿਫਰੈਂਟ ਟੋਨਸ ਆਉਣਗੀਆਂ ਅੱਜ ਦੀਆਂ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਅਵੇਲੇਬਲ ਨੇ। ਬਾਈ ਸੌ ਪਚਾਨਵੇਂ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜਾਏਗਾ। ਨਾਰਮਲੀ ਇਹ ਸੂਟ ਜਿਹੜਾ ਆ ਉਹ ਸਤਾਈ ਅਠਾਈ ਸੌ ਦੀ ਰੇਂਜ ਵਿੱਚ ਜਾਂਦਾ ਹੈ, ਪਰ ਤੁਹਾਨੂੰ ਹਰ ਇੱਕ ਸੂਟ ਅਸੀਂ ਡਿਸਕਾਊਂਟ ਦੇ ਵਿੱਚ ਅਵੇਲੇਬਲ ਕਰਾ ਸਕਦੇ ਹਾਂ। ਮੇਨ ਗੱਲ ਇਸ ਦੇ ਵਿੱਚ ਇਹ ਹੈ ਕਿ ਤੁਹਾਨੂੰ ਕਲਰ ਆਪਸ਼ਨ ਵੀ ਮਿਲਦੀ ਪਈ ਹੈ, ਠੀਕ ਹੈ ਜੀ। ਇਸ ਦਾ ਦੂਸਰਾ ਕਲਰ ਜਿਹੜਾ ਆ ਉਹ ਆ ਗਿਆ ਆ ਪਰਪਲ, ਲੈਵੈਂਡਰ ਪਰਪਲ ਸ਼ੇਡ ਆ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਲੈਣੀ ਆ, ਬਹੁਤ ਸੋਹਣੀ, ਠੀਕ ਹੈ। ਇਹ ਜਿਹੜੀ ਸਕੁਅਰ ਟਾਈਪ ਐਮਬ੍ਰੋਇਡਰੀ ਆ ਬਹੁਤ ਸੋਹਣੀ ਹਾਈਲਾਈਟ ਹੋ ਰਹੀ ਆ, ਇਸ ਦੇ ਨਾਲ ਫਲਾਵਰਿੰਗ ਵੀ ਆਏਗੀ, ਵੇਲਸ ਵੀ ਆਉਣਗੀਆਂ, ਲੀਵਸ ਵੀ ਆਉਣਗੇ। ਇਹ ਆ ਗਈ ਪੈਨਲਿੰਗ, ਠੀਕ ਹੈ। ਵਾਈਟ ਕਰੀਮ ਟੋਨ ਦੇ ਵਿੱਚ ਪੈਨਲਿੰਗ ਆਏਗੀ, ਗ੍ਰੀਨ ਕਲਰ, ਪਰਪਲ ਕਲਰ ਦਾ ਜਿਹੜਾ ਵਰਕ ਆਏਗਾ। ਪ੍ਰਿੰਟਿੰਗ ਵੀ ਬਹੁਤ ਸੋਹਣੀ ਆ ਇਸ ਦੀ, ਲੁੱਕ ਤੁਸੀਂ ਚੈੱਕ ਕਰਦੇ ਜਾਣਾ।
ਇਹ ਆ ਗਈ ਵੇਲ ਤੇ ਨਾਲ ਫਲਾਵਰ ਆ ਗਿਆ, ਬਹੁਤ ਸੋਹਣਾ। ਪਲੇਨ ਆਏਗਾ ਬਾਟਮ, ਪਿਓਰ ਮਸਲੀਨ ਦਾ ਬਾਟਮ ਹੈ, ਠੀਕ ਹੈ ਜੀ। ਇੱਕਦਮ ਤੁਸੀਂ ਦੇਖ ਰਹੇ ਹੋ ਕਿ ਇੱਕਦਮ ਸੌਫਟ ਮਸਲੀਨ ਦਾ ਬਾਟਮ ਆਏਗਾ ਤੇ ਬਹੁਤ ਹੀ ਸੋਹਣੇ ਜਿਹੇ ਕਲਰ ਨੇ, ਬਹੁਤ ਸੋਹਣੀ ਲੁੱਕ ਆ ਰਹੀ ਹੈ, ਚੈੱਕ ਕਰੋ। ਇਹ ਆ ਗਿਆ ਇਸ ਦਾ ਦੁਪੱਟਾ, ਠੀਕ ਹੈ। ਦੁਪੱਟਾ ਵੀ ਬਹੁਤ ਸੋਹਣਾ ਹੈ, ਪਲੇਨ ਦੁਪੱਟਾ ਹੈ, ਥੋੜਾ ਸੈਲਫ ਆਏਗਾ ਇਸ ਦੇ ਵਿੱਚ, ਲਾਈਨਿੰਗ ਮਸਲੀਨ ਦਾ ਦੁਪੱਟਾ ਆਏਗਾ, ਫੋਰ ਸਾਈਡਡ ਤੇ ਲੈਸ ਦੀ ਫਿਨਿਸ਼ਿੰਗ ਆਏਗੀ, ਠੀਕ ਹੈ ਜੀ। ਕਲਰ ਤੁਸੀਂ ਦੇਖਦੇ ਜਾਓ, ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਸਾਰੇ ਹੀ ਡਿਫਰੈਂਟ ਜਿਹੀਆਂ ਟੋਨਸ ਆਈਆਂ ਹੈਗੀਆਂ। ਇਹ ਥੋੜਾ ਪਰਪਲ ਲੈਵੈਂਡਰ ਸ਼ੇਡ ਹੋ ਗਈ ਹੈ, ਗ੍ਰੀਨ ਕਲਰ, ਪਿੰਕ ਕਲਰ, ਬਹੁਤ ਸੋਹਣੀ ਸੋਹਣੀ ਜੀ ਲੁੱਕ ਸੀਗੀ ਔਰ ਬਲੈਕ ਕਲਰ ਦੇ ਵਿੱਚ ਵੀ ਇਸ ਦੇ ਵਿੱਚ ਪੀਸ ਆਇਆ ਹੈ। ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ, ਤੁਸੀਂ ਪਿਕ ਸੈਂਡ ਕਰ ਦੇਣੀ ਆ seven eight one four three five two eight two two ਤੇ। ਤੇ ਸਾਰੇ ਹੀ ਸੂਟ ਜਿਹੜੇ ਤੁਹਾਨੂੰ ਇੱਕਦਮ ਡਿਸਕਾਊਂਟੇਬਲ ਮਿਲਦੇ ਪਏ ਨੇ, ਵੱਧ ਤੋਂ ਵੱਧ ਤੁਸੀਂ ਫਾਇਦਾ ਲੈ ਸਕਦੇ ਹੋ ਅੱਜ ਵਾਲੀ ਵੀਡੀਓ ਦਾ, ਠੀਕ ਹੈ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।